ਕਾਨਫਰੰਸ ਹੈ, ਕਿਉਂਕਿ 7 ਜਨਵਰੀ ਤੋਂ ਜਿਹੜਾ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ਼ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਮੁੱਦਿਆਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ, ਸੋ ਲਾਰੇ ਲੱਪੇ ਲਾ ਰਹੀਆਂ। ਕਿਉਂਕਿ 11 ਜਨਵਰੀ 2022 ਨੂੰ ਅਸੀਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਾਰਚ ਕੱਢਿਆ ਸੀ ਗੁਰਦੁਆਰਾ ਜੋਤੀ ਸਰੂਪ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਉਸ ਦਿਨ ਗਵਰਨਰ ਨਾਲ ਜਦੋਂ ਮੈਮੋਰੰਡਮ ਦੇਣ ਗਏ, ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਸੀ ਕਿ ਜਿਨ੍ਹਾਂ ਦੀ ਜੇਲ੍ਹ ਕਸਟਡੀ ਬੰਦੀ ਸਿੰਘਾਂ ਦੀ 25 ਸਾਲ ਤੋਂ ਉੱਪਰ ਬਣਦੀ ਹੈ, ਉਹ ਉਹਨਾਂ ਨੂੰ ਮੈਂ ਰਿਹਾ ਕਰਾਵਾਂਗਾ। ਪਰੰਤੂ ਜਦੋਂ ਉਸ ਤੋਂ ਬਾਅਦ 16 ਅਪ੍ਰੈਲ 2022 ਨੂੰ ਦੁਬਾਰੇ ਗਵਰਨਰ ਸਾਹਿਬ ਨਾਲ ਮੀਟਿੰਗ ਹੋਈ, ਉਹ ਆਪਣੇ ਜਿਹੜਾ ਵਾਅਦਾ ਸੀ ਉਸ ਤੋਂ ਮੁੱਕਰ ਗਏ। ਸੋ ਹੁਣ ਜਿਹੜਾ 11 ਜਨਵਰੀ ਨੂੰ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਸਮੁੱਚੇ ਪੁਆਧ ਇਲਾਕੇ ਵੱਲੋਂ, ਕਿਉਂਕਿ ਪੁਆਧ ਇਲਾਕੇ ਦਾ ਇਸ ਕੌਮੀ ਇਨਸਾਫ਼ ਮੋਰਚੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤਨ ਮਨ ਧਨ ਨਾਲ ਇਹ ਪੂਰਾ ਸਾਥ ਦੇ ਰਹੇ ਹੈ ਕੌਮੀ ਇਨਸਾਫ਼ ਮੋਰਚੇ ਦਾ। ਸੋ ਇਹਨਾਂ ਵੱਲੋਂ, ਇਹਨਾਂ ਦੀ ਅਗਵਾਈ 'ਚ, ਸਮੁੱਚੇ ਇਲਾਕੇ ਦੀ ਅਗਵਾਈ ਵਿੱਚ ਅਸੀਂ 11 ਜਨਵਰੀ ਦਿਨ ਵੀਰਵਾਰ ਨੂੰ, ਜਿਹੜਾ ਇਹ ਪਰਸੋਂ ਨੂੰ ਹੈ, ਗੁਰਦੁਆਰਾ ਜੋਤੀ ਸਰੂਪ ਵਿਖੇ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਅਰਦਾਸ ਕਰਕੇ ਇੱਕ ਮਾਰਚ ਕੱਢਣਾ, ਸਰਕਾਰਾਂ ਨੂੰ ਜਗਾਉਣ ਵਾਸਤੇ, ਸਰਕਾਰਾਂ ਦਾ ਧਿਆਨ ਉਸ ਵਾਸਤੇ ਲਿਆਉਣ ਤੇ, ਤੇ ਸੰਗਤਾਂ ਨੂੰ ਜੋੜਨ ਵਾਸਤੇ ਕਿ ਵਾਕਈ ਸਰਕਾਰਾਂ ਜਿਹੜੀਆਂ ਉਹ ਇਨਸਾਫ ਦੇਣ ਨੂੰ ਤਿਆਰ ਨਹੀਂ, ਜਦੋਂ ਕਿ ਸਾਡਾ ਮੋਰਚਾ ਸ਼ਾਂਤਮਈ ਤਰੀਕੇ ਨਾਲ ਇੱਕ ਸਾਲ ਤੋਂ ਚੱਲ ਰਿਹਾ। 7 ਜਨਵਰੀ ਨੂੰ ਸਾਲ ਪੂਰਾ ਹੋ ਚੁੱਕਿਆ। ਸੋ ਅੱਜ ਦਾ ਜਿਹੜਾ ਸਾਡਾ ਮਨੋਰਥ ਹੈ, ਇਹੀ ਹੈ, ਸੰਗਤਾਂ ਨੂੰ ਅਪੀਲ ਹੈ ਕਿ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਉਹ ਮਾਰਚ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਅਰਦਾਸ ਕਰਕੇ ਤਕਰੀਬਨ 11 ਵਜੇ ਰਵਾਨਾ ਹੋਏਗਾ। ਸੋ ਸੰਗਤਾਂ ਉਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਵਿੱਚ ਵੱਧ ਤੋਂ ਵੱਧ ਆਪਣੇ ਆਪਣੇ ਸਾਧਨਾਂ ਰਾਹੀਂ ਪਹੁੰਚਣ, ਤਾਂ ਕਿ ਅਸੀਂ ਉਸ 'ਚ ਸ਼ਾਮਲ ਹੋ ਕੇ ਸਰਕਾਰਾਂ ਤੋਂ ਆਪਣੇ ਹੱਕ ਲੈ ਸਕੀਏ।
ਬਾਪੂ ਜੀ, ਇਹਦੇ ਵਿੱਚ ਸਵਾਲ ਹੈ, ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਸਾਲਾਂ ਦੀ ਗੱਲ ਹੋਵੇ, ਉਦੋਂ ਵੀ ਤੁਹਾਡੇ ਵੱਲੋਂ ਮਾਰਚ ਕੀਤੇ ਜਾਂਦੇ ਨੇ, ਆਮ ਕਰਕੇ ਹੋਰ ਵੀ ਪ੍ਰੋਗਰਾਮ ਕੀਤੇ ਜਾਂਦੇ ਨੇ। ਕੀ ਲੱਗਦਾ ਕਿ ਇੰਨਾ ਪ੍ਰੈਸ਼ਰਾਈਜ਼ ਹੋਣ ਦੇ ਬਾਵਜੂਦ ਜਿਹੜੀ ਪੰਜਾਬ ਗੌਰਮੈਂਟ ਆ ਜਾਂ ਸੈਂਟਰ ਹੈ, ਫਿਰ ਟੇਬਲ ਟਾਕ ਕਰਨ ਵਾਸਤੇ ਰੈਡੀ ਕਿਉਂ ਨਹੀਂ ਹੁੰਦੀ?
ਦੇਖੋ ਜੀ, ਇਹ ਵੀ ਜਿਹੜੀ ਇੱਕ ਸਰਕਾਰਾਂ ਦੀ ਨਾਕਾਮੀ ਹੈ ਵੀ ਉਹ ਗੱਲ ਕਰਨ ਵਾਸਤੇ ਵੀ ਨਹੀਂ। ਦੇਖੋ, ਜਿਹੜੇ ਮੁੱਦਿਆਂ ਤੇ ਕੋਈ ਮੋਰਚਾ ਲੱਗਦਾ, ਭਾਵੇਂ ਕੋਈ ਮਾਰਚ ਕੱਢਿਆ ਜਾਂਦਾ, ਐਜੀਟੇਸ਼ਨ ਹੁੰਦੀ ਹੈ, ਸਰਕਾਰਾਂ ਦਾ ਫਰਜ਼ ਬਣਦਾ, ਕਿਉਂਕਿ ਸਰਕਾਰਾਂ ਸੰਗਤਾਂ ਵੱਲੋਂ, ਜਨਤਾ ਵੱਲੋਂ ਚੁਣੀਆਂ ਜਾਂਦੀਆਂ, ਜਨਤਾ ਵਾਸਤੇ ਬਣਦੀਆਂ। ਸਰਕਾਰਾਂ ਦਾ ਫਰਜ਼ ਬਣਦਾ ਵੀ ਉਹਨਾਂ ਤੇ ਟੇਬਲ ਟਾਕ ਕਰੇ।
ਸਾਡੇ ਨਾਲ ਵੀ ਜਿਹੜਾ ਸਮੇਂ-ਸਮੇਂ ਤੇ ਸਰਕਾਰ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਪਰੰਤੂ ਸਰਕਾਰਾਂ ਵਾਅਦਾ ਕਰਕੇ ਮੁੱਕਰਦੀਆਂ ਰਹੀਆਂ। 26 ਫਰਵਰੀ 2023 ਨੂੰ ਇੱਕ ਸਾਡੇ ਕੌਮੀ ਇਨਸਾਫ਼ ਮੋਰਚੇ ਦੀ ਤਾਲਮੇਲ ਕਮੇਟੀ ਦੇ ਮੈਂਬਰਾਂ ਨਾਲ ਇੱਕ ਸਰਕਾਰ ਦੀ ਮੀਟਿੰਗ ਹੋਈ ਸੀ, ਪੰਜਾਬ ਸਰਕਾਰ ਦੀ, ਜਿਸ 'ਚ ਉਹਨਾਂ ਨੇ ਪੂਰਾ ਵਾਅਦਾ ਕਰਿਆ ਸੀ। ਉਹ ਤਾਂ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਲਿਖਤੀ ਵਾਅਦਾ ਕੀਤਾ ਸੀ ਕਿ ਪੰਜ ਸਿੰਘਾਂ ਦੀ ਪੱਕੀ ਰਿਹਾਈ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਅਸੀਂ ਪੰਜਾਬ ਲਿਆਉਣ ਵਾਸਤੇ 31 ਸਿੰਘਾਂ ਦਾ ਤਕਰੀਬਨ 6 ਫਰਵਰੀ ਤੋਂ ਇੱਕ ਇੱਥੇ ਤੋਂ ਜਥਾ ਭੇਜਿਆ ਜਾਂਦਾ ਭਗਵੰਤ ਮਾਨ ਦੀ ਕੋਠੀ ਵੱਲ, ਉਸ ਜਥੇ ਨੂੰ ਵੀ ਬੰਦ ਕਰਾਉਣ ਵਾਸਤੇ ਉਹ ਜਥੇ ਦੀ ਡਿਮਾਂਡ ਸੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਸ਼ਿਫਟ ਕਰਨਾ, ਕਿਉਂਕਿ ਉਹਨਾਂ ਦੇ ਜਿਹੜੇ ਦਿੱਲੀ ਦੇ ਕੇਸ ਸੀ 2015 ਚ ਖਤਮ ਹੋ ਚੁੱਕੇ ਸੀ, ਉਹਨਾਂ ਦੇ ਪੰਜਾਬ ਦੇ ਕੇਸ ਤੇ ਚੰਡੀਗੜ੍ਹ ਦੇ ਉਸ ਟਾਈਮ ਪੈਂਡਿੰਗ ਪਏ ਸੀ। ਸੋ ਸਾਡੀ ਮੰਗ ਸੀ ਕਿ ਉਹਨਾਂ ਨੂੰ ਤਾਂ ਕਿ ਆਪਣੇ ਕੇਸਾਂ ਦੀ ਉਹ ਸਹੀ ਤਰੀਕੇ ਨਾਲ ਪੈਰਵਾਈ ਕਰ ਸਕਣ, ਪੰਜਾਬ ਸ਼ਿਫਟ ਕੀਤਾ ਜਾਵੇ। ਰੂਲ ਵੀ ਬਣਦਾ ਇੱਕ ਵੀ ਜਿਸ ਸਟੇਟ ਦਾ ਕੇਸ ਹੈ ਮੁਲਜ਼ਮ ਉਸ ਸਟੇਟ ਵਿੱਚ ਹਾਜ਼ਰ ਹੋਣਾ ਚਾਹੀਦਾ। ਸੋ ਉਹ ਵੀ ਵਾਅਦਾ ਕਰਕੇ ਪੰਜਾਬ ਸਰਕਾਰ ਦੇ ਦੋ ਮੰਤਰੀ ਮੁੱਕਰੇ ਹੈ। ਸੋ ਸਰਕਾਰਾਂ ਨੂੰ ਚਾਹੀਦਾ ਟੇਬਲ ਟਾਕ ਤੇ ਸਾਨੂੰ ਬੁਲਾਉਣ, ਉੱਥੇ ਗੱਲ ਕਰਨ, ਉੱਥੇ ਉਹਨਾਂ ਨੂੰ ਫੈਸਲਾ ਲੈਣਾ ਚਾਹੀਦਾ।
ਬਾਪੂ ਜੀ, ਕੇਂਦਰ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਇਸ ਸਮੇਂ ਨਜ਼ਰ ਆ ਰਿਹਾ, ਅਮਿਤ ਸ਼ਾਹ ਦਾ ਬਿਆਨ ਵੀ ਆਪਾਂ ਦੇਖਦੇ ਹਾਂ, ਦੂਸਰੇ ਪਾਸੇ ਜਗਤਾਰ ਸਿੰਘ ਤਾਰਾ ਉਹਨਾਂ ਨੂੰ ਜਿਹੜਾ ਉਧਰ ਦਿੱਲੀ ਜੇਲ੍ਹ ਵੱਲ ਲੈ ਕੇ ਜਾਣ ਦੀ ਗੱਲ ਹੋ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਮੋਰਚਾ ਦੇਖਦੇ?
ਦੇਖੋ, ਜਿਸ ਤਰ੍ਹਾਂ ਦਾ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ, ਉਹ ਗ੍ਰਹਿ ਮੰਤਰੀ ਹੈ ਦੇਸ਼ ਦਾ, ਜ਼ਿੰਮੇਵਾਰ ਹੈ। ਇਸ ਤਰ੍ਹਾਂ ਦਾ ਨਹੀਂ, ਜਿਸ ਉਸ ਫਿਰਕੇ ਨਾਲ, ਜਿਸ ਉਹ ਧਰਮ ਨਾਲ, ਹਿੰਦੂ ਤਬ ਨਾਲ ਸੰਬੰਧ ਰੱਖਦਾ, ਉਸ ਹਿੰਦੂ ਤਬ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਬਚਾਉਣ ਵਾਸਤੇ, ਜਦੋਂ ਉਹਨਾਂ ਤੇ ਜ਼ੁਲਮ ਹੋ ਰਿਹਾ ਸੀ, ਉਹਨਾਂ ਨੂੰ ਬਚਾਉਣ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਦਿੱਲੀ ਕੁਰਬਾਨੀ ਦਿੱਤੀ। ਪਰੰਤੂ ਉਹ ਅਹਿਸਾਨ ਫਰੋਸ਼ ਹੈ, ਉਹ ਭੁੱਲ ਚੁੱਕੇ ਇਸ ਚੀਜ਼ ਨੂੰ। ਅੱਜ ਜਿਸ ਤਰ੍ਹਾਂ ਉਹਦਾ ਬਿਆਨ ਆਇਆ ਵੀ ਉਹ ਜਦੋਂ ਤੱਕ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦੇ, ਭਾਵੇਂ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਹੈ, ਭਾਵੇਂ ਬਾਕੀ ਸਿੰਘਾਂ ਦੀ ਹੈ। ਦੇਖੋ, ਸਿਸਟਮ ਨੇ ਉਹਨਾਂ ਨੂੰ ਇਸ ਪਾਸੇ ਤੁਰਨ ਵਾਸਤੇ ਮਜਬੂਰ ਕੀਤਾ। ਉਹ ਨਾ ਤਾਂ ਕ੍ਰਿਮੀਨਲ ਬਿਰਤੀ ਦੇ ਕੋਈ ਆਦਮੀ ਸੀ, ਪਰੰਤੂ ਸਿਸਟਮ ਜਦੋਂ ਸਾਡੇ ਨਾਲ ਧੱਕਾ ਕਰਦਾ ਰਿਹਾ, ਉਸ ਸਿਸਟਮ ਦੇ ਅਗੇਂਸਟ ਉਹਨਾਂ ਨੇ ਉਹ ਕਾਰਜ ਕੀਤਾ। ਸੋ ਕੌਮ ਨੂੰ ਸਮਰਪਿਤ ਹੋ ਕੇ ਕੀਤਾ। ਜਿਹੜਾ ਇਸ ਤਰ੍ਹਾਂ ਦੀ ਗੱਲਾਂ ਕਰਨੀਆਂ ਵੀ ਅਹਿਸਾਸ ਕਰਾਉਣਾ, ਇੱਕ ਉਹੀ ਵਰਤਾਰਾ ਉਹ ਲਾਗੂ ਕਰਨਾ ਚਾਹੁੰਦੇ ਆ ਜਿਸ ਤਰ੍ਹਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ, ਉਹਨਾਂ ਨੂੰ ਈਨ ਮਨਾਉਣ ਵਾਸਤੇ ਇੱਕ ਸਰਕਾਰਾਂ ਵੱਲੋਂ, ਮੌਕੇ ਦੀ ਸਰਕਾਰ ਵੱਲੋਂ ਕੀਤਾ ਗਿਆ ਸੀ। ਸੋ ਇਹ ਸਰਾਸਰ ਗਲਤ ਹੈ, ਕਿਉਂਕਿ ਜਿੰਨੀਆਂ ਕੋਰਟ ਵੱਲੋਂ ਸਜ਼ਾਵਾਂ ਮਿਲੀਆਂ ਸੀ ਉਹ ਪੂਰੀਆਂ ਕਰ ਚੁੱਕੇ, ਕਾਨੂੰਨ ਮੁਤਾਬਕ ਉਹਨਾਂ ਦੀ ਰਿਹਾਈਆਂ ਹੋਣੀ ਚਾਹੀਦੀਆਂ।
ਸੋ ਇਸ ਤਰ੍ਹਾਂ ਦਾ ਬਿਆਨ ਦੇਣਾ ਇੱਕ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ ਹੈ।
ਇਹ ਤੁਸੀਂ ਪਹਿਲਾਂ ਵੀ ਬਹੁਤ ਸਾਰੀਆਂ ਕਾਲਸ ਦਿੱਤੀਆਂ, ਮੋਰਚੇ ਹੋਏ ਆ, ਤੁਹਾਡੇ ਵੱਲੋਂ ਕੋਈ ਕਮੀ ਨਹੀਂ ਰਹੀ, ਤੁਸੀਂ ਪੂਰੀ ਕੋਸ਼ਿਸ਼ ਕਰਦੇ ਹੋ, ਪਰ ਜਦੋਂ ਵੀ ਇੱਕ ਮੂਵਮੈਂਟ ਚੱਲਦੀ ਹੈ ਤਾਂ ਬੈਠ ਕੇ ਉਸ ਤੋਂ ਬਾਅਦ ਕਮੇਟੀ ਦੇ ਵੱਲੋਂ ਉਹਦਾ ਐਨਾਲਾਈਜ਼ ਕੀਤਾ ਜਾਂਦਾ ਵੀ ਅਸੀਂ ਆਪਦਾ ਜ਼ੋਰ ਲਾਇਆ ਪਰ ਸਾਡੇ 'ਚ ਕਿੱਥੇ ਕਮੀ ਰਹਿ ਗਈ ਕਿ ਗੱਲ ਸੁਣੀ ਨਹੀਂ ਸਰਕਾਰ ਨੇ। ਤੁਸੀਂ ਫਿਰ ਇੱਕ ਮੋਰਚੇ ਕਾਲ ਦੇ ਦਿੰਦੇ ਹੋ, ਪਰ ਜਿਹੜਾ ਇਹ ਵਾਰ-ਵਾਰ ਕਾਲਸ ਦੇਣਾ, ਇਹ ਇੱਕ ਖੱਬੇ ਪੱਖੀ ਵਿਚਾਰਧਾਰਾ ਦੇ ਵਿੱਚੋਂ ਨਿਕਲਦਾ। ਇਹ ਉਹਨਾਂ ਦੇ ਰਾਹ ਨੇ। ਸਿੱਖ ਕੌਮ ਦਾ ਇੱਕ ਵੱਖਰਾ ਰਾਹ ਨਹੀਂ ਹੋਣਾ ਚਾਹੀਦਾ ਉਹਨਾਂ ਦਾ ਰਾਹ? ਕਿਉਂਕਿ ਜਾਂ ਇਹ ਵਿਚਾਰਧਾਰਾ ਗਾਂਧੀਵਾਦ ਤੋਂ ਆਉਂਦੀ ਆ ਵੀ ਅਸੀਂ ਧਰਨੇ ਲਾਵਾਂਗੇ, ਮਾਰਚ ਕੱਢਾਂਗੇ, ਉਹਨਾਂ ਦਾ ਮਨ ਬਦਲ ਜਾਏਗਾ ਇੱਕ ਦਿਨ। ਪਰ ਤੁਹਾਨੂੰ ਲੱਗਦਾ ਨਹੀਂ ਕਿ ਸਿੱਖ ਕੌਮ ਦੇ ਰਾਹ ਸ਼ੁਰੂ ਤੋਂ ਇਤਿਹਾਸ 'ਚ ਵੀ ਕੁਝ ਹੋਰ ਰਹੇ ਆ, ਸ਼ਾਇਦ ਕੁਝ ਹੋਰ ਕਰ ਲੈਣਾ ਚਾਹੀਦਾ?
ਨਹੀਂ, ਦੇਖੋ, ਇਤਿਹਾਸ ਰਿਹਾ, ਉਸ ਟਾਈਮ ਵੀ ਮੋਰਚੇ ਲੱਗਦੇ ਰਹੇ ਹੈ, ਭਾਵੇਂ ਜੈਤੋਂ ਦਾ ਮੋਰਚਾ, ਭਾਵੇਂ ਨਨਕਾਣਾ ਸਾਹਿਬ ਦਾ ਮੋਰਚਾ, ਮੋਰਚੇ ਲੱਗਦੇ ਰਹੇ ਹੈ।
ਦੋਏ ਰਾਹ ਰਹੇ ਬਾਈ।
ਸਿੱਖ ਕੌਮ ਮੋਰਚੇ ਆਪਣਾ ਇਨਸਾਫ ਲੈਣ ਵਾਸਤੇ ਮੋਰਚੇ ਲਾਉਂਦੀ ਰਹੀ ਹੈ। ਸੋ ਉਸੇ ਤਰਜ਼ 'ਤੇ ਅਸੀਂ ਕੌਮੀ ਇਨਸਾਫ ਮੋਰਚਾ ਲਾਇਆ, ਕਿਉਂਕਿ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਸ਼ਾਂਤਮਈ ਹੈ। ਸ਼ਾਂਤਮਈ ਆਪਣੀ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਇਹ ਇੱਕ ਜਰੀਆ, ਸੋ ਅਸੀਂ ਉਹ ਅਖਤਿਆਰ ਕੀਤਾ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡਾ ਹੱਕ ਬਣਦਾ ਏ ਮੋਰਚੇ ਲਾਉਣਾ ਤੇ ਆਪਣੇ ਸਰਕਾਰਾਂ ਤੋਂ ਹੱਕ ਲੈਣਾ।
ਬਾਪੂ ਜੀ, ਕਿੱਥੇ ਕਮੀ ਰਹੀ ਹੈ ਕਿ ਸਰਕਾਰ ਹੈ ਜਿਹੜੀ ਉਹ ਝੁਕ ਨਹੀਂ ਰਹੀ, ਕਿਸੇ ਪਾਸੋਂ ਵੀ ਝੁਕ ਨਹੀਂ ਰਹੀ?
ਦੇਖੋ, ਸਰਕਾਰਾਂ ਜੇ ਇਸ ਤਰ੍ਹਾਂ ਦਾ ਰਵੱਈਆ ਰੱਖਣਗੀਆਂ ਜੋ ਹਸ਼ਰ ਪਿਛਲੀਆਂ ਸਰਕਾਰਾਂ ਦਾ ਹੋਇਆ, ਭਾਵੇਂ ਉਹਨਾਂ ਨੇ ਉਸ ਟਾਈਮ ਇਨਸਾਫ ਨਹੀਂ ਦਿੱਤਾ, ਬਰਗਾੜੀ 'ਚ ਮੋਰਚਾ ਲੱਗਿਆ ਸੀ, ਉਹਦਾ ਇਨਸਾਫ ਨਹੀਂ ਦਿੱਤਾ, ਹੋਰ ਕਈ ਮੋਰਚੇ ਲੱਗੇ, ਬਹਿਬਲਾਂ ਕਲਾਂ 'ਚ ਲੱਗਿਆ, ਪਰ ਜੇ ਸਰਕਾਰਾਂ ਅੱਜ ਵੀ ਇਸ ਨੂੰ ਇਨਸਾਫ ਨਹੀਂ ਦੇਣਗੀਆਂ ਤਾਂ ਉਹੀ ਹਸ਼ਰ ਹੋਏਗਾ ਜਿਹੜੇ ਪਿਛਲੀ ਸਰਕਾਰਾਂ ਦਾ ਹੋਇਆ, ਭਾਵੇਂ ਉਹ ਕਾਂਗਰਸ ਸਰਕਾਰ ਸੀ, ਭਾਵੇਂ ਅਕਾਲੀ ਦਲ ਦੀ ਸਰਕਾਰ ਸੀ। ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਜੇ ਅੱਜ ਅਸੀਂ ਉਹਨਾਂ ਨੂੰ ਇਨਸਾਫ ਨਾ ਦਿੱਤਾ ਕੌਮ ਨੂੰ, ਤਾਂ ਇਹਨਾਂ ਦਾ ਵੀ ਹਸ਼ਰ ਹੋਵੇਗਾ ਜਿਹੜਾ ਪਿਛਲੀ ਸਰਕਾਰਾਂ ਦਾ ਹੋਇਆ।
ਕੀ ਮੋਰਚਾ ਇੰਤਜ਼ਾਰ ਕਰ ਰਿਹਾ ਸਰਕਾਰਾਂ ਦੀ ਤਬਦੀਲੀ ਦਾ, ਇਹ ਸਮਝਿਆ ਜਾ ਸਕਦਾ?
ਬਿਲਕੁਲ ਬਿਲਕੁਲ, ਆਪਣੇ ਆਪ ਤਬਦੀਲੀ ਹੋ ਜਾਣੀ ਹੈ। ਦੇਖੋ, ਜੇ ਕਿਸੇ ਜਨਤਾ ਦੀ ਆਵਾਜ਼ ਨਹੀਂ ਸੁਣਨੀ ਸਰਕਾਰਾਂ ਨੇ, ਆਪਣੇ ਆਪੇ ਤਬਦੀਲੀ ਹੋ ਜਾਣੀ ਹੈ, ਬਦਲਾਅ ਲਿਆਉਣਾ ਨਾ। ਹੁਣ ਉਹਨਾਂ ਦੋ ਪਾਰਟੀਆਂ ਦੇ ਪ੍ਰਸ਼ਾਸਨ ਤੋਂ ਤੰਗ ਹੋ ਕੇ ਹੀ ਉਹਨਾਂ ਨੇ ਤੀਜੀ ਧਿਰ ਚੁਣੀ ਸੀ ਬਦਲਾਅ ਲਿਆਉਣ ਵਾਸਤੇ, ਪਰੰਤੂ ਆਪ ਇਹ ਉਸ ਚੀਜ਼ ਤੋਂ ਭੱਜ ਰਹੇ ਹੈ, ਉਸ ਤੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਆਪ ਮੁੱਕਰ ਰਹੇ ਹੈ। ਸੋ ਇਸ ਕਰਕੇ ਇਹਨਾਂ ਤੋਂ ਬਾਅਦ ਵੀ ਹੋਰ ਬਦਲਾਅ ਆ ਸਕਦਾ।
ਕਿੰਨੇ ਪਿੰਡਾਂ ਦਾ ਇਕੱਠ ਹੈ ਜੀ ਪੁਆਧ ਹਲਕੇ ਦੇ ਵਿੱਚ, ਕਿੰਨੀ ਸੰਗਤ ਪਹੁੰਚਣ ਦਾ ਐਸਟੀਮੇਟ?
ਸਾਰੇ ਪੰਜਾਬ ਦੇ ਹੀ ਹੈ, ਬਾਹਰ ਤੋਂ ਸਾਰੀ ਸੰਗਤ ਦੇ।
ਦੇਖੋ, ਇਹ ਪੁਆਧ ਦਾ ਸਾਰੀ, ਇਹ ਜਥੇਦਾਰ ਬਲਬੀਰ ਸਿੰਘ ਜੀ ਬੈਰੋਂ ਪਰ ਬੈਠੇ ਹੈ, ਸੰਤ ਸਿੰਘ ਜੀ ਸੁਆਣੇ ਤੋਂ ਬੈਠੇ ਹੈ, ਆਪਣੇ ਗੁਰਮੀਤ ਸਿੰਘ ਜੀ ਟੋਨੀ ਹੈ, ਸਾਰੇ ਬੈਠੇ ਹੈ, ਬਲਜੀਤ ਸਿੰਘ ਭਾਊ ਜੀ ਹੈ ਸਰਚੀਣੀ ਤੋਂ ਹੈ, ਬਲਜਿੰਦਰ ਸਿੰਘ ਮਟੌਰ ਤੋਂ ਹੈ। ਇਹ ਸਾਰਾ ਹੀ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਅੱਜ 90% ਯੋਗਦਾਨ ਹੈ ਉਹ ਪੁਆਧ ਇਲਾਕੇ ਦਾ, ਸੋ ਸਾਰਾ ਸਮੁੱਚਾ ਪੁਆਧ ਇਲਾਕਾ ਮੋਰਚੇ ਨਾਲ ਡਟ ਕੇ ਖੜਿਆ।
ਜੀ, ਠੀਕ ਹੈ।
ਬਸ ਜੀ, ਬਸ।
ਕਹਿ ਦਿਓ ਦੋ।
ਬਸ।
ਹਾਂਜੀ, ਕਹਿ ਦਿਓ ਜੀ, ਕਹਿ ਦਿਓ।
ਬਸ।
ਪੁਆਧ ਇਲਾਕੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਪੁਆਧ ਦੇ ਇਲਾਕੇ ਵੱਲੋਂ ਕਿ ਸਭ ਨੇ, ਇਹ ਪੁਆਧ ਦਾ ਇਲਾਕਾ ਨਹੀਂ, ਸਾਰਾ ਪੰਜਾਬ, ਹਰਿਆਣਾ, ਯੂਪੀ, ਜਿੱਥੋਂ ਵੀ ਸੰਗਤ ਆ ਸਕਦੀ ਹੈ, ਆਪਣੇ ਵਾਹਨ ਲੈ ਕੇ ਜੋਤੀ ਸਰੂਪ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.